ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਨਸ਼ਿਆਂ ਵਿਰੁੱਧ ਜਿਹੜੀ ਜੰਗ ਛੇੜੀ ਗਈ ਹੈ, ਉਹਦੇ ਵਿੱਚ ਹਰ ਰੋਜ਼ ਇਨਫੋਰਸਮੈਂਟ ਡਰਾਈਵ ਦੇ ਤਹਿਤ ਬਹੁਤ ਸਾਰੀਆਂ ਰਿਕਵਰੀਆਂ ਵੱਡੀਆਂ ਕੀਤੀਆਂ ਗਈਆਂ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ, ਔਰ ਜਿਹੜੀ ਇਨਫੋਰਸਮੈਂਟ ਡਰਾਈਵ ਦੇ ਵਿੱਚ ਜਿਹੜੇ ਪੈਡਲਰਸ ਨੇ ਉਹਨਾਂ ਤੋਂ ਵੀ ਰਿਕਵਰੀ ਮੁਤਾਬਕ ਕਾਰਵਾਈ, ਔਰ ਕਾਫੀ ਲੋਕ ਜਿਹੜੇ ਗ੍ਰਿਫਤਾਰ ਹੋ ਚੁੱਕੇ ਨੇ ਔਰ ਰਿਕਵਰੀਆਂ ਜਾਰੀ ਨੇ। ਇਸ ਤੋਂ ਇਲਾਵਾ ਜਿਹੜੀ ਇਲੀਗੈਲਿਟੀ ਹੈ, ਜਿਹੜੀ ਇਲ ਗੋਟਨ ਮਨੀ ਹੈ ਔਰ ਡਰੱਗ ਟ੍ਰੇਡ ਤੋਂ ਜਿਹੜੀ ਜਨਰੇਟਡ ਮਨੀ ਹੈ, ਉਹਦੇ ਮੁਤਾਬਕ ਜਿੱਥੇ ਵੀ ਇਲੀਗੈਲਿਟੀ ਸਾਹਮਣੇ ਆ ਰਹੀ ਹੈ ਤਾਂ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਸਾਡੇ ਤੋਂ ਰੈਕੁਜੀਸ਼ਨ ਕੀਤੀ ਜਾਂਦੀ ਹੈ ਫੋਰਸ ਉਹਨਾਂ ਦੀ ਡੈਮੋਲੀਸ਼ਨ ਵਾਸਤੇ। ਉਹ 'ਚ ਵੀ ਅਸੀਂ ਪੂਰਾ ਸਹਿਯੋਗ ਦੇ ਰਹੇ ਹਾਂ, ਸਪੋਰਟ ਦੇ ਰਹੇ ਹਾਂ, ਔਰ ਇਹਦੇ ਨਾਲ ਬੜਾ ਸਟਰੋਂਗ ਮੈਸੇਜ ਇੱਕ ਜਾ ਰਿਹਾ ਕਿ ਜੇ ਤੁਸੀਂ ਗਲਤ ਤਰੀਕੇ ਨਾਲ ਔਰ ਡਰੱਗ ਦੇ ਧਨ ਨਾਲ ਕੋਈ ਪ੍ਰਾਪਰਟੀ ਆਪਣੀ ਖੜੀ ਕਰੋਗੇ, ਉਹਦੇ ਖਿਲਾਫ ਕਾਰਵਾਈ ਹੋਏਗੀ ਜਿੱਥੇ ਵੀ ਉਹ ਇਲੀਗਲ ਪਾਈ ਗਈ। ਸੋ ਮੈਨੂੰ ਇਹ ਉਮੀਦ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਇਸ ਕੰਮ ਕਰਦੇ ਉਹਨਾਂ ਨੂੰ ਮੈਂ ਚੇਤਾਵਨੀ ਦਿੰਦਾ ਕਿ ਉਹਨੂੰ ਆਪਣੇ ਆਪ ਨੂੰ ਸਰੈਂਡਰ ਕਰੋ ਲਾਅ ਦੇ ਅਗੇਂਸਟ ਔਰ ਇਹਨੂੰ ਛੱਡੋ, ਇਸ ਕੋਹੜ ਚੋਂ ਨਿਕਲੋ। ਔਰ ਨੌਜਵਾਨਾਂ ਵਾਸਤੇ ਸਪੈਸ਼ਲੀ ਇਹ ਮੈਸੇਜ ਹੈ ਕਿ ਉਹ ਇਸ ਲਾਲਚ 'ਚ ਆ ਕੇ ਆਪਣੀ ਜ਼ਿੰਦਗੀ ਨਾ ਖਰਾਬ ਕਰਨ, ਮਿਹਨਤ ਦੀ ਕਮਾਈ ਦਾ ਰਸਤਾ ਚੂਜ਼ ਕਰਨ, ਉਹਦੇ ਵਿੱਚ ਹੀ ਬਰਕਤ ਹੈ। ਮੈਂ ਆਮ ਜਨਤਾ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਸਾਡੇ ਵੈਸੇ ਵੀ ਗੁਰੂ ਨਗਰੀ ਦੇ ਲੋਕ ਬਹੁਤ ਸਪੋਰਟਿਵ ਨੇ ਪੁਲਿਸ ਤੇ ਐਡਮਿਨਿਸਟ੍ਰੇਸ਼ਨ ਨੂੰ। ਮੈਂ ਉਹਨਾਂ ਦਾ ਧੰਨਵਾਦ ਕਰਦਾ ਔਰ ਉਹਨਾਂ ਨੂੰ ਫਿਰ ਰਿਕੁਐਸਟ ਕਰਦਾ ਕਿ ਕਿਤੇ ਵੀ ਝਿਜਕਣ ਨਾ, ਬੇਖੌਫ ਹੋ ਕੇ ਸਾਡੇ ਨਾਲ ਸ਼ੇਅਰ ਕਰਨ। ਬਹੁਤ ਜ਼ਿਆਦਾ ਇਨਫੋਰਮੇਸ਼ਨ ਪਬਲਿਕ ਵੱਲੋਂ ਸਾਨੂੰ ਕੋਲ ਆ ਰਹੀ ਹੈ, ਸਾਡੀਆਂ ਚਾਹੇ ਡਰੱਗ ਹੈਲਪਲਾਈਨ ਨੇ, ਸੇਫ ਪੰਜਾਬ ਹੈ, ਤੋਂ ਅਸੀਂ ਇਸੇ ਤਰ੍ਹਾਂ ਇਸ ਡਰਾਈਵ ਨੂੰ ਅੱਗੇ ਕੰਟੀਨਿਊ ਕਰਾਂਗੇ।
ਅਸੀਂ ਬਹੁਤ ਬਹੁਤ ਧੰਨਵਾਦ ਹਾਂ ਸਾਡੇ ਮਾਣਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਪੰਜਾਬ ਦੀ ਨੌਜਵਾਨੀ ਨੂੰ ਵੇਖਦੇ ਹੋਏ ਨਸ਼ਿਆਂ ਨੂੰ ਠੱਲ੍ਹ ਪਾਉਣ ਦੇ ਲਈ ਇਹ ਕਦਮ ਚੁੱਕੇ ਨੇ।
ਮੈਂ ਇਸੇ ਇਲਾਕੇ ਵਿੱਚ ਰਹਿਣ ਵਾਲਾ ਵਾਂ ਤੇ ਬਹੁਤ ਵਧੀਆ ਕੰਮ ਕਰ ਰਹੇ ਨੇ ਭਗਵੰਤ ਮਾਨ ਜੀ। ਉਹਨਾਂ ਦਾ ਬਹੁਤ ਵਧੀਆ ਨਸ਼ਿਆਂ ਦੇ ਖਿਲਾਫ ਇੱਕ ਯੁੱਧ ਚੱਲ ਰਿਹਾ ਵਾ।